ਉਹ ਭਰਾਵੋ, ਵੋਟ ਤੁਸੀਂ ਸੱਤਰ ਸਾਲ ਹੋ ਗਏ ਪਾਈ ਆਉਂਦਿਆਂ ਨੂੰ। ਤੁਹਾਡੇ ਪੜਦਾਦਿਆਂ ਨੇ ਵੋਟ ਪਾਤੀ, ਤੁਹਾਡੇ ਦਾਦਿਆਂ ਨੇ ਵੋਟ ਪਾਤੀ, ਤੁਹਾਡੇ ਮਾਂ ਬਾਪ ਨੇ ਵੋਟ ਪਾਤੀ। ਅੱਜ ਤੁਸੀਂ ਵੋਟ ਪਾਈ ਜਾਂਦੇ ਆ। ਸਾਡੀਆਂ ਮਾਵਾਂ ਖੜੀਆਂ, ਇਹਨਾਂ ਦੇ ਪਿਓ ਦੇ ਘਰੇ ਗਰੀਬੀ ਵੇਖੀ, ਇਹਨਾਂ ਨੇ ਕਿਹਾ ਚਲੋ ਸਹੁਰਿਆਂ ਦੇ ਘਰੇ ਆਏ ਆ, ਖੌਰਾ ਦਿਨ ਚੰਗੇ ਆ ਜਾਣ। ਸਹੁਰਿਆਂ ਦੇ ਘਰੇ ਗਰੀਬੀ ਵੇਖੀ, ਬਾਅਦ ਦੇ ਵਿੱਚ ਕਿਹਾ ਚੱਲ ਮਨਾ ਕੋਈ ਨਹੀਂ, ਬੱਚੇ ਆ ਪ੍ਰਮਾਤਮਾ ਦੀ ਦੇਣ, ਇਹ ਹੀਰੇ ਹੁੰਦੇ ਆ, ਇਹਨਾਂ ਦਾ ਕੋਈ ਮੁੱਲ ਨਹੀਂ ਹੁੰਦਾ, ਇਹਨਾਂ ਨੂੰ ਪੜ੍ਹਾਵਾਂਗੇ ਲਿਖਾਵਾਂਗੇ, ਜਦੋਂ ਪੜ੍ਹਾ ਲਿਖਾ ਲਿਆ ਸਾਡੇ ਬੱਚੇ ਨੌਕਰੀ ਲੱਗਣਗੇ। ਪਰ ਅੱਜ ਪੜ੍ਹ ਲਿਖ ਕੇ ਤੁਹਾਡੀਆਂ ਹੀ ਧੀਆਂ ਭੈਣਾਂ ਤੁਹਾਡੇ ਜਿਹੜੇ ਕਹਿ ਲੋ ਨਰਮੇ ਨਾਲ ਚੁਗਦੀਆਂ, ਦਿਹਾੜੀ ਨਾਲ ਜਾਂਦੀਆਂ। ਕੀ ਨੰਬਰ ਤੇ ਗੁਰਪ੍ਰੀਤ ਨਾਮ ਹੋਊਗਾ, ਵੋਟ ਪਾ ਦਿਆ ਜੇ। ਉਹ ਭਰਾਵੋ, ਵੋਟ ਤੁਸੀਂ ਸੱਤਰ ਸਾਲ ਹੋ ਗਏ ਪਾਈ ਆਉਂਦਿਆਂ ਨੂੰ। ਤੁਹਾਡੇ ਪੜਦਾਦਿਆਂ ਨੇ ਵੋਟ ਪਾਤੀ, ਤੁਹਾਡੇ ਦਾਦਿਆਂ ਨੇ ਵੋਟ ਪਾਤੀ, ਤੁਹਾਡੇ ਮਾਂ ਬਾਪ ਨੇ ਵੋਟ ਪਾਤੀ। ਅੱਜ ਤੁਸੀਂ ਵੋਟ ਪਾਈ ਜਾਂਦੇ ਆ। ਸਾਡੀਆਂ ਮਾਵਾਂ ਖੜੀਆਂ, ਇਹਨਾਂ ਦੇ ਪਿਓ ਦੇ ਘਰੇ ਗਰੀਬੀ ਵੇਖੀ, ਇਹਨਾਂ ਨੇ ਕਿਹਾ ਚਲੋ ਸਹੁਰਿਆਂ ਦੇ ਘਰੇ ਆਏ ਆ, ਖੌਰਾ ਦਿਨ ਚੰਗੇ ਆ ਜਾਣ। ਸਹੁਰਿਆਂ ਦੇ ਘਰੇ ਗਰੀਬੀ ਵੇਖੀ, ਬਾਅਦ ਦੇ ਵਿੱਚ ਕਿਹਾ ਚੱਲ ਮਨਾ ਕੋਈ ਨਹੀਂ, ਬੱਚੇ ਆ ਪ੍ਰਮਾਤਮਾ ਦੀ ਦੇਣ, ਇਹ ਹੀਰੇ ਹੁੰਦੇ ਆ, ਇਹਨਾਂ ਦਾ ਕੋਈ ਮੁੱਲ ਨਹੀਂ ਹੁੰਦਾ, ਇਹਨਾਂ ਨੂੰ ਪੜ੍ਹਾਵਾਂਗੇ ਲਿਖਾਵਾਂਗੇ, ਜਦੋਂ ਪੜ੍ਹਾ ਲਿਖਾ ਲਿਆ ਸਾਡੇ ਬੱਚੇ ਨੌਕਰੀ ਲੱਗਣਗੇ। ਪਰ ਅੱਜ ਪੜ੍ਹ ਲਿਖ ਕੇ ਤੁਹਾਡੀਆਂ ਹੀ ਧੀਆਂ ਭੈਣਾਂ ਤੁਹਾਡੇ ਜਿਹੜੇ ਕਹਿ ਲੋ ਨਰਮੇ ਨਾਲ ਚੁਗਦੀਆਂ, ਦਿਹਾੜੀ ਨਾਲ ਜਾਂਦੀਆਂ, ਤੁਹਾਡੇ ਬੱਚੇ ਪੜ੍ਹ ਲਿਖ ਕੇ ਤੁਹਾਡੇ ਨਾਲ ਦਿਹਾੜੀਆਂ ਕਰਦੇ ਆ। ਐਦੋਂ ਤੇ ਤੁਹਾਡੇ ਨਾਲ ਘਪਲੇ ਕੀ ਹੋ ਸਕਦੇ ਆ? ਇਹ ਸਿਰਫ ਤੇ ਸਿਰਫ ਤੁਹਾਡੇ ਕੋਲੋਂ ਵੋਟਾਂ ਮੰਗਣ ਆਉਂਦੇ ਆ। ਫਰੀ ਦੇ ਆਟਾ ਰਾਸ਼ਨ ਦਾਲ ਨਾਲੋਂ ਮੇਰੀ ਗੱਲ ਸਮਝ ਲਓ ਜੇ, ਸਾਡੇ ਬੱਚਿਆਂ ਨੂੰ ਕਹੋ ਭਾਈ ਜੇ ਸੁਖਬੀਰ ਬਾਦਲ ਦੀ ਜ਼ਿੰਦਗੀ ਕੀਮਤੀ ਆ ਤਾਂ ਸਾਡੇ ਪਰਿਵਾਰਾਂ ਵਾਸਤੇ ਸਾਡੀ ਵੀ ਜ਼ਿੰਦਗੀ ਕੀਮਤੀ ਆ, ਸਾਡਾ ਵੀ ਇਲਾਜ ਉਹਨਾਂ ਦੇ ਬਰੋਬਰ ਹੋਵੇ, ਸਾਡੇ ਵੀ ਬੱਚੇ ਸਾਨੂੰ ਓਨੇ ਪਿਆਰੇ ਆ ਜਿੰਨੇ ਸੁਖਬੀਰ ਨੂੰ ਆ, ਤੇ ਸਾਡੇ ਵੀ ਬੱਚੇ ਇਹਨਾਂ ਦੇ ਬਰੋਬਰ ਸਕੂਲਾਂ ਕਾਲਜਾਂ 'ਚ ਪੜ੍ਹਨੇ ਚਾਹੀਦੇ ਆ। ਫਿਰ ਸਾਨੂੰ ਫਾਇਦਾ, ਚਾਹੇ ਉਹ ਐਸਸੀ ਹੋਵੇ, ਚਾਹੇ ਉਹ ਬੀਸੀ ਹੋਵੇ, ਚਾਹੇ ਉਹ ਜਨਰਲ ਹੋਵੇ। ਇਹ ਸਰਕਾਰਾਂ ਨਾਲ ਤੁਹਾਡਾ ਇੰਨਾ ਕੁ ਘਾਣ ਕਰੀ ਜਾਂਦੀਆਂ, ਤੁਹਾਡੇ ਪਿੰਡਾਂ ਦਾ ਭਾਈਚਾਰਾ ਤੋੜੀ ਜਾਂਦੀਆਂ। ਭਾਈਚਾਰਾ ਤੋੜ ਕਿਵੇਂ ਰਹੇ ਆ? ਯਾਦ ਰੱਖੋ ਜੇ ਜਾਤਾਂ 'ਚ ਪਾ ਕੇ, ਮੈਂ ਇਹ ਨਹੀਂ ਕਹਿੰਦਾ ਕਿ ਫਲਾਨੇ ਸਹੀ ਆ ਫਲਾਨੇ ਗਲਤ ਆ, ਨਹੀਂ, ਸਾਰਿਆਂ ਵਿੱਚ ਚੰਗੇ ਹੁੰਦੇ ਆ, ਸਾਰਿਆਂ ਵਿੱਚ ਹੀ ਕੁਝ ਕੁਝ ਮਾੜੇ ਹੁੰਦੇ ਆ। ਇਹ ਯਾਦ ਰੱਖੋ ਕਿ ਜਾਤਾਂ ਪਾਤਾਂ ਚੋਂ ਬਾਹਰ ਨਿਕਲ ਕੇ ਸਾਡੇ ਪੰਜਾਬ ਦੇ ਤੇਰਾਂ ਐਮਪੀ ਆ, ਤੁਹਾਡੇ ਹੱਕ ਤੁਹਾਨੂੰ ਕੀ ਮਿਲ ਜਾਣਗੇ?
ਅਸੀਂ ਉਹ ਗੁਰੂਆਂ ਸਾਹਿਬਾਨਾਂ ਦੀ ਔਲਾਦ ਆ। ਅਕਸਰ ਲੋਕ ਕਹਿੰਦੇ ਆ, ਮੈਂ ਨਹੀਂ ਆਦਾ, ਮੇਰੀ ਗੱਲ ਦਾ ਤਾਂ ਮੁੱਦਾ ਹੀ ਐਵੇਂ ਮਿੰਟਾਂ 'ਚ ਬਣਾ ਲੈਂਦੇ ਆ। ਇਹ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਤੁਸੀਂ ਕਹੋ ਕਿਤੇ ਮੁੰਡਾ ਜਿਹਾ ਉੱਠਿਆ ਐਮਪੀ ਬਣਨ ਵਾਸਤੇ ਉੱਠਿਆ, ਬੀਬੀ ਤੁਹਾਡੇ ਕੰਨਾਂ 'ਚੋਂ ਕੱਢ ਦੇਵਾਂ, ਮੈਨੂੰ ਪਤਾ ਕਿ ਜਿਹੜੇ ਲੋਕਾਂ ਦੇ ਖਿਲਾਫ ਉੱਠਿਆ ਉਹ ਵੱਡੇ ਵੱਡੇ ਨਗਾਰਖਾਨੇ ਆ, ਤੇ ਨਗਾਰਖਾਨਿਆਂ 'ਚ ਕਦੇ ਕੋਈ ਤੂਤੀ ਵਾਲਿਆਂ ਦੀ ਸੁਣਦਾ ਨਹੀਂ ਹੁੰਦਾ। ਪਰ ਜਦੋਂ ਇਹ ਤੁਹਾਡੇ ਚ ਆਉਣਗੇ, ਇਹਨਾਂ ਨੇ ਤੁਹਾਡੇ ਪੱਲੇ ਉਹ ਭਰਾਵੋ, ਵੋਟ ਤੁਸੀਂ ਸੱਤਰ ਸਾਲ ਹੋ ਗਏ ਪਾਈ ਆਉਂਦਿਆਂ ਨੂੰ, ਤੁਹਾਡੇ ਪੜਦਾਦਿਆਂ ਨੇ ਵੋਟ ਪਾਤੀ, ਤੁਹਾਡੇ ਦਾਦਿਆਂ ਨੇ ਵੋਟ ਪਾਤੀ, ਤੁਹਾਡੇ ਮਾਂ ਬਾਪ ਨੇ ਵੋਟ ਪਾਤੀ। ਅੱਜ ਤੁਸੀਂ ਵੋਟ ਪਾਈ ਜਾਂਦੇ ਆ, ਸਾਡੀਆਂ ਮਾਵਾਂ ਖੜੀਆਂ, ਇਹਨਾਂ ਦੇ ਪਿਓ ਦੇ ਘਰੇ ਗਰੀਬੀ ਵੇਖੀ, ਇਹਨਾਂ ਨੇ ਕਿਹਾ ਚਲੋ ਸਹੁਰਿਆਂ ਦੇ ਘਰੇ ਆਏ ਆ, ਖੌਰਾ ਦਿਨ ਚੰਗੇ ਆ ਜਾਣ। ਸਹੁਰਿਆਂ ਦੇ ਘਰੇ ਗਰੀਬੀ ਵੇਖੀ, ਬਾਅਦ ਦੇ ਵਿੱਚ ਕਿਹਾ ਚੱਲ ਮਨਾ ਕੋਈ ਨਹੀਂ, ਬੱਚੇ ਆ ਪ੍ਰਮਾਤਮਾ ਦੀ ਦੇਣ, ਇਹ ਹੀਰੇ ਹੁੰਦੇ ਆ, ਇਹਨਾਂ ਦਾ ਕੋਈ ਮੁੱਲ ਨਹੀਂ ਹੁੰਦਾ, ਇਹਨਾਂ ਨੂੰ ਪੜ੍ਹਾਵਾਂਗੇ ਲਿਖਾਵਾਂਗੇ, ਜਦੋਂ ਪੜ੍ਹਾ ਲਿਖਾ ਲਿਆ ਸਾਡੇ ਬੱਚੇ ਨੌਕਰੀ ਲੱਗਣਗੇ। ਪਰ ਅੱਜ ਪੜ੍ਹ ਲਿਖ ਕੇ ਤੁਹਾਡੀਆਂ ਹੀ ਧੀਆਂ ਭੈਣਾਂ ਤੁਹਾਡੇ ਜਿਹੜੇ ਕਹਿ ਲੋ ਨਰਮੇ ਨਾਲ ਚੁਗਦੀਆਂ, ਦਿਹਾੜੀ ਨਾਲ ਜਾਂਦੀਆਂ। ਕੀ ਨੰਬਰ ਤੇ ਗੁਰਪ੍ਰੀਤ ਨਾਮ ਹੋਊਗਾ, ਵੋਟ ਪਾ ਦਿਆ ਜੇ। ਉਹ ਭਰਾਵੋ, ਵੋਟ ਤੁਸੀਂ ਸੱਤਰ ਸਾਲ ਹੋ ਗਏ ਪਾਈ ਆਉਂਦਿਆਂ ਨੂੰ, ਤੁਹਾਡੇ ਪੜਦਾਦਿਆਂ ਨੇ ਵੋਟ ਪਾਤੀ, ਤੁਹਾਡੇ ਦਾਦਿਆਂ ਨੇ ਵੋਟ ਪਾਤੀ, ਤੁਹਾਡੇ ਮਾਂ ਬਾਪ ਨੇ ਵੋਟ ਪਾਤੀ। ਅੱਜ ਤੁਸੀਂ ਵੋਟ ਪਾਈ ਜਾਂਦੇ ਆ, ਸਾਡੀਆਂ ਮਾਵਾਂ ਖੜੀਆਂ, ਇਹਨਾਂ ਦੇ ਪਿਓ ਦੇ ਘਰੇ ਗਰੀਬੀ ਵੇਖੀ, ਇਹਨਾਂ ਨੇ ਕਿਹਾ ਚਲੋ ਸਹੁਰਿਆਂ ਦੇ ਘਰੇ ਆਏ ਆ, ਖੌਰਾ ਦਿਨ ਚੰਗੇ ਆ ਜਾਣ। ਸਹੁਰਿਆਂ ਦੇ ਘਰੇ ਗਰੀਬੀ ਵੇਖੀ, ਬਾਅਦ ਦੇ ਵਿੱਚ ਕਿਹਾ ਚੱਲ ਮਨਾ ਕੋਈ ਨਹੀਂ, ਬੱਚੇ ਆ ਪ੍ਰਮਾਤਮਾ ਦੀ ਦੇਣ, ਇਹ ਹੀਰੇ ਹੁੰਦੇ ਆ, ਇਹਨਾਂ ਦਾ ਕੋਈ ਮੁੱਲ ਨਹੀਂ ਹੁੰਦਾ, ਇਹਨਾਂ ਨੂੰ ਪੜ੍ਹਾਵਾਂਗੇ ਲਿਖਾਵਾਂਗੇ, ਜਦੋਂ ਪੜ੍ਹਾ ਲਿਖਾ ਲਿਆ ਸਾਡੇ ਬੱਚੇ ਨੌਕਰੀ ਲੱਗਣਗੇ। ਪਰ ਅੱਜ ਪੜ੍ਹ ਲਿਖ ਕੇ ਤੁਹਾਡੀਆਂ ਹੀ ਧੀਆਂ ਭੈਣਾਂ ਤੁਹਾਡੇ ਜਿਹੜੇ ਕਹਿ ਲੋ ਨਰਮੇ ਨਾਲ ਚੁਗਦੀਆਂ, ਦਿਹਾੜੀ ਨਾਲ ਜਾਂਦੀਆਂ, ਤੁਹਾਡੇ ਬੱਚੇ ਪੜ੍ਹ ਲਿਖ ਕੇ ਤੁਹਾਡੇ ਨਾਲ ਦਿਹਾੜੀਆਂ ਕਰਦੇ ਆ। ਐਦੋਂ ਤੇ ਤੁਹਾਡੇ ਨਾਲ ਘਪਲੇ ਕੀ ਹੋ ਸਕਦੇ ਆ? ਇਹ ਸਿਰਫ ਤੇ ਸਿਰਫ ਤੁਹਾਡੇ ਕੋਲੋਂ ਵੋਟਾਂ ਮੰਗਣ ਆਉਂਦੇ ਆ। ਫਰੀ ਦੇ ਆਟਾ ਰਾਸ਼ਨ ਦਾਲ ਨਾਲੋਂ ਮੇਰੀ ਗੱਲ ਸਮਝ ਲਓ ਜੇ, ਸਾਡੇ ਬੱਚਿਆਂ ਨੂੰ ਕਹੋ ਭਾਈ ਜੇ ਸੁਖਬੀਰ ਬਾਦਲ ਦੀ ਜ਼ਿੰਦਗੀ ਕੀਮਤੀ ਆ ਤਾਂ ਸਾਡੇ ਪਰਿਵਾਰਾਂ ਵਾਸਤੇ ਸਾਡੀ ਵੀ ਜ਼ਿੰਦਗੀ ਕੀਮਤੀ ਆ, ਸਾਡਾ ਵੀ ਇਲਾਜ ਉਹਨਾਂ ਦੇ ਬਰੋਬਰ ਹੋਵੇ। ਸਾਡੇ ਵੀ ਬੱਚੇ ਸਾਨੂੰ ਓਨੇ ਪਿਆਰੇ ਆ ਜਿੰਨੇ ਸੁਖਬੀਰ ਨੂੰ ਆ, ਤੇ ਸਾਡੇ ਵੀ ਬੱਚੇ ਇਹਨਾਂ ਦੇ ਬਰੋਬਰ ਸਕੂਲਾਂ ਕਾਲਜਾਂ 'ਚ ਪੜ੍ਹਨੇ ਚਾਹੀਦੇ ਆ। ਫਿਰ ਸਾਨੂੰ ਫਾਇਦਾ, ਚਾਹੇ ਉਹ ਐਸਸੀ ਹੋਵੇ, ਚਾਹੇ ਉਹ ਬੀਸੀ ਹੋਵੇ, ਚਾਹੇ ਉਹ ਜਨਰਲ ਹੋਵੇ। ਇਹ ਸਰਕਾਰਾਂ ਨਾਲ ਤੁਹਾਡਾ ਇੰਨਾ ਕੁ ਘਾਣ ਕਰੀ ਜਾਂਦੀਆਂ, ਤੁਹਾਡੇ ਪਿੰਡਾਂ ਦਾ ਭਾਈਚਾਰਾ ਤੋੜੀ ਜਾਂਦੀਆਂ। ਭਾਈਚਾਰਾ ਤੋੜ ਕਿਵੇਂ ਰਹੇ ਆ? ਯਾਦ ਰੱਖੋ, ਜੇ ਜਾਤਾਂ 'ਚ ਪਾ ਕੇ, ਮੈਂ ਇਹ ਨਹੀਂ ਕਹਿੰਦਾ ਕਿ ਫਲਾਨੇ ਸਹੀ ਆ, ਫਲਾਨੇ ਗਲਤ ਆ, ਨਹੀਂ, ਸਾਰਿਆਂ ਵਿੱਚ ਚੰਗੇ ਹੁੰਦੇ ਆ, ਸਾਰਿਆਂ ਵਿੱਚ ਹੀ ਕੁਝ ਕੁਝ ਮਾੜੇ ਹੁੰਦੇ ਆ। ਇਹ ਯਾਦ ਰੱਖੋ ਕਿ ਜਾਤਾਂ ਪਾਤਾਂ ਚੋਂ ਬਾਹਰ ਨਿਕਲ ਕੇ ਸਾਡੇ ਪੰਜਾਬ ਦੇ ਤੇਰਾਂ ਐਮਪੀ ਆ, ਤੁਹਾਡੇ ਹੱਕ ਤੁਹਾਨੂੰ ਕੀ ਮਿਲ ਜਾਣਗੇ? ਅਸੀਂ ਉਹ ਗੁਰੂਆਂ ਸਾਹਿਬਾਨਾਂ ਦੀ ਔਲਾਦ ਆ। ਅਕਸਰ ਲੋਕ ਕਹਿੰਦੇ ਆ, ਮੈਂ ਨਹੀਂ ਆਦਾ, ਮੇਰੀ ਗੱਲ ਦਾ ਤਾਂ ਮੁੱਦਾ ਹੀ ਐਵੇਂ ਮਿੰਟਾਂ 'ਚ ਬਣਾ ਲੈਂਦੇ ਆ। ਇਹ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਤੁਸੀਂ ਕਹੋ ਕਿਤੇ ਮੁੰਡਾ ਜਿਹਾ ਉੱਠਿਆ ਐਮਪੀ ਬਣਨ ਵਾਸਤੇ ਉੱਠਿਆ, ਬੀਬੀ ਤੁਹਾਡੇ ਕੰਨਾਂ 'ਚੋਂ ਕੱਢ ਦੇਵਾਂ, ਮੈਨੂੰ ਪਤਾ ਕਿ ਜਿਹੜੇ ਲੋਕਾਂ ਦੇ ਖਿਲਾਫ ਉੱਠਿਆ ਉਹ ਵੱਡੇ ਵੱਡੇ ਨਗਾਰ ਖਾਨੇ ਆ, ਤੇ ਨਗਾਰ ਖਾਨਿਆਂ 'ਚ ਕਦੇ ਕੋਈ ਤੂਤੀ ਵਾਲਿਆਂ ਦੀ ਸੁਣਦਾ ਨਹੀਂ ਹੁੰਦਾ। ਪਰ ਜਦੋਂ ਇਹ ਤੁਹਾਡੇ ਚ ਆਉਣਗੇ, ਇਹਨਾਂ ਨੇ ਤੁਹਾਡੇ ਪੱਲੇ ਉਹ ਭਰਾਵੋ, ਵੋਟ ਤੁਸੀਂ ਸੱਤਰ ਸਾਲ ਹੋ ਗਏ ਪਾਈ ਆਉਂਦਿਆਂ ਨੂੰ, ਤੁਹਾਡੇ ਪੜਦਾਦਿਆਂ ਨੇ ਵੋਟ ਪਾਤੀ, ਤੁਹਾਡੇ ਦਾਦਿਆਂ ਨੇ ਵੋਟ ਪਾਤੀ, ਤੁਹਾਡੇ ਮਾਂ ਬਾਪ ਨੇ ਵੋਟ ਪਾਤੀ, ਅੱਜ ਤੁਸੀਂ ਵੋਟ ਪਾਈ ਜਾਂਦੇ ਆ। ਸਾਡੀਆਂ ਮਾਵਾਂ ਖੜੀਆਂ, ਇਹਨਾਂ ਦੇ ਪਿਓ ਦੇ ਘਰੇ ਗਰੀਬੀ ਵੇਖੀ, ਇਹਨਾਂ ਨੇ ਕਿਹਾ ਚਲੋ ਸਹੁਰਿਆਂ ਦੇ ਘਰੇ ਆਏ ਆ, ਖੌਰਾ ਦਿਨ ਚੰਗੇ ਆ ਜਾਣ। ਸਹੁਰਿਆਂ ਦੇ ਘਰੇ ਗਰੀਬੀ ਵੇਖੀ, ਬਾਅਦ ਦੇ ਵਿੱਚ ਕਿਹਾ ਚੱਲ ਮਨਾ ਕੋਈ ਨਹੀਂ, ਬੱਚੇ ਆ ਪ੍ਰਮਾਤਮਾ ਦੀ ਦੇਣ, ਇਹ ਹੀਰੇ ਹੁੰਦੇ ਆ, ਇਹਨਾਂ ਦਾ ਕੋਈ ਮੁੱਲ ਨਹੀਂ ਹੁੰਦਾ, ਇਹਨਾਂ ਨੂੰ ਪੜ੍ਹਾਵਾਂਗੇ ਲਿਖਾਵਾਂਗੇ, ਜਦੋਂ ਪੜ੍ਹਾ ਲਿਖਾ ਲਿਆ ਸਾਡੇ ਬੱਚੇ ਨੌਕਰੀ ਲੱਗਣਗੇ। ਪਰ ਅੱਜ ਪੜ੍ਹ ਲਿਖ ਕੇ ਤੁਹਾਡੀਆਂ ਹੀ ਧੀਆਂ ਭੈਣਾਂ ਤੁਹਾਡੇ ਜਿਹੜੇ ਕਹਿ ਲੋ ਨਰਮੇ ਨਾਲ ਚੁਗਦੀਆਂ, ਦਿਹਾੜੀ ਨਾਲ ਜਾਂਦੀਆਂ।